ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਆ ਪਿੰਡ ਅਬਦੁੱਲਾਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੈਂਦਾ ਜੀ, ਤਹਿਸੀਲ ਬੱਸੀ ਪਠਾਣਾ। ਨਜ਼ਦੀਕ ਇਹਨੂੰ ਕਈ ਅੱਡੇ ਲੱਗ ਜਾਂਦੇ ਜੀ, ਖੰਨਾ ਵੀ ਨਜ਼ਦੀਕ ਪੈਂਦਾ, ਕੋਈ ਸਤਾਰਾਂ ਅਠਾਰਾਂ ਕਿਲੋਮੀਟਰ ਦੇ ਲਗਭਗ ਪੈਂਦਾ ਜੀ। ਤੇ ਵੀਰਾਂ ਨੇ ਦੂਜੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਪਰ ਅੱਜ ਵੀ ਤੁਹਾਨੂੰ ਤਿੰਨ ਚਾਰ ਦੇ ਲਗਭਗ ਮੱਝਾਂ ਦਿਖਾਵਾਂਗੇ, ਕਿਉਂਕਿ ਚੰਗੀ ਕੁਆਲਿਟੀ ਮਈਆਂ ਲੈ ਕੇ ਆਉਂਦੇ, ਲੈ ਕੇ ਵੀ ਤਿੰਨ ਚਾਰ ਆਉਂਦੇ ਆ। ਠੀਕ ਹੈ ਜੀ, ਤੇ ਬਿਲਕੁਲ ਜਾਇਜ਼ ਕੀਮਤ ਦੇ ਪਸ਼ੂ ਹੋਣਗੇ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ ਹਾਂਜੀ, ਤੁਹਾਡਾ ਵੀ ਸਵਾਗਤ ਹੈ ਜੀ।
ਚਲੋ ਕਿਵੇਂ ਰਿਹਾ ਪਹਿਲੀ ਵੀਡੀਓ ਦਾ ਰਿਸਪੌਂਸ ਜੀ?
ਜਦੇ ਵਿਕ ਗਿਆ ਜੀ ਮਾਲ, ਚਾਲੀ ਪੰਜਾਹ ਮਿੰਟ ਦੇ ਵਿੱਚ ਵਿੱਚ ਵਿਕ ਗਈਆਂ ਜੀ।
ਅੱਛਾ ਜੀ, ਚਲੋ ਚਲੋ।
ਹਾਂਜੀ, ਬਹੁਤ ਫੋਨ ਆਏ, ਦੋ ਢਾਈ ਸੌ ਫੋਨ ਆਇਆ ਹੋਣਾ ਘੱਟੋ ਘੱਟ।
ਅੱਛਾ ਜੀ, ਅੱਛਾ। ਤੇ ਮਾਲ ਵੀ ਸੋਹਣਾ ਸੀ ਤੇ ਰੇਟ ਵੀ ਜਾਇਜ਼ ਸੀ।
ਹਾਂਜੀ ਹਾਂਜੀ
ਮੈਂ ਕਿਹਾ ਚਲੋ ਇਲਾਕੇ ਹਿਸਾਬ ਨਾਲ ਬੜਾ ਵਧੀਆ ਰੇਟ ਸੀ ਤੁਹਾਡਾ ਫਿਰ ਵੇਖਿਆ ਜਾਏ ਤੇ।
ਹਾਂਜੀ, ਰੇਟ ਠੀਕ ਹੈ ਜੀ।
ਚਲੋ ਉਦੋਂ ਵਿਕਿਆ, ਉਦੋਂ ਬਾਅਦ ਐਕਸਟਰਾ ਵਿਕਿਆ, ਉਦੋਂ ਬਾਅਦ ਲੈ ਕੇ ਗਏ?
ਨਹੀਂ ਨਹੀਂ, ਆਪਾਂ ਨੇ ਉਰੇ ਨਹੀਂ ਵਿੱਚ ਮੰਡੀ ਵੇਚੀਆਂ ਤੀ ਜੀ।
ਅੱਛਾ, ਮੰਡੀ ਵੇਚੀਆਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਵੀਡੀਓ 'ਚ ਨਹੀਂ ਵੇਚੀਆਂ ਕੋਈ। ਹਾਂਜੀ,
ਨਹੀਂ ਕਈ ਵਾਰੀ ਚਲੋ ਐਂ ਹੁੰਦਾ ਵੀਡੀਓ ਪੈ ਜਾਂਦੀ ਹੈ, ਗਾਹਕ ਫਿਰ ਤੁਰਿਆ ਜਾਂਦਾ।
ਫੋਨ ਬਹੁਤ ਆਏ ਆ, ਪਰ ਆਇਆ ਮੱਝਾਂ ਹੈ ਨਹੀਂ ਤੀਆਂ ਜੀ, ਕਿਉਂ ਸਾਡੇ ਤੁਹਾਨੂੰ ਪਤਾ ਜੋ ਮੰਡੀ ਹੁਣ ਆ ਜਾਂਦੀ, ਅੱਜ ਵੀ ਮੰਡੀ 'ਚ ਕਰਾਵਾਂ ਆ, ਫੇਰ ਅਠਾਈ ਨੂੰ ਖੰਨੇ ਆ, ਸਾਡੇ ਮੰਡੀਆਂ ਨਹੀਂ ਜਾਂਦੀਆਂ ਇਹਦੇ ਕਰਕੇ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ, ਬਿਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਮੰਡੀ ਵਾਲੇ ਫਿਰ ਚੱਸ ਰੱਖਦੇ ਨੇ। ਚਲੋ ਕੋਈ ਤੇ ਬਾਈ ਜੀ ਫਿਰ ਅੱਜ ਕਿੰਨੀਆਂ ਫਿਰ?
ਅੱਜ ਤਿੰਨ ਆ ਜੀ।
ਤਿੰਨ ਹੀ ਆ ਅੱਜ ਵੀ, ਫਿਰ ਉਹੀ ਭਾਅ ਜਾਇਜ਼ ਹੀ ਆ।
ਹਾਂਜੀ ਹਾਂਜੀ ਹਾਂਜੀ, ਦੋ ਦੋ ਸੂਈਆਂ ਹੋਈਆਂ, ਇੱਕ ਸੂਣੇ ਵਾਲੀ ਤਿਆਰ ਆ ਬਸ।
ਚਲੋ ਕਰੀ ਸ਼ੁਰੂ ਜੀ ਫਿਰ।
ਹਾਂਜੀ ਹਾਂਜੀ, ਸ਼ੁਰੂ ਜੀ।
ਇੱਕ ਐਡਰੈਸ ਸਮਝਾ ਦਿਓ ਆਪਣਾ।
ਪਿੰਡ ਅਬਦੁੱਲਾਪੁਰਾ ਜੀ, ਤਹਿਸੀਲ ਬੱਸੀ ਪਠਾਣਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ।
ਹਾਂਜੀ, ਠੀਕ ਆ।
ਨੇੜੇ ਖੰਨਾ ਪੈ ਜਾਂਦਾ ਜੀ ਅਠਾਰਾਂ ਕਿਲੋਮੀਟਰ, ਖਮਾਣੋ ਸ਼ਹਿਰ ਵੀ ਪੈ ਜਾਂਦਾ ਜੀ, ਮੋਰਿੰਡਾ ਵੀ ਨੇੜੇ ਆ, ਸਰਹੰਦ ਫਤਿਹਗੜ੍ਹ ਸਾਹਿਬ ਆਪਣਾ ਜ਼ਿਲ੍ਹਾ ਜੀ।
ਹਾਂਜੀ ਹਾਂਜੀ, ਠੀਕ ਆ। ਬਟ ਵਿਚਾਲੇ ਆ ਤੁਸੀਂ, ਸਤਾਰਾਂ ਅਠਾਰਾਂ ਕਿਲੋਮੀਟਰ ਸਾਰੇ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ, ਇੱਧਰੋਂ ਰਾਜਪੁਰਾ ਪੈ ਜਾਂਦਾ ਕੋਈ ਤੀਹ ਪੈਂਤੀ ਕਿਲੋਮੀਟਰ।
ਚਲੋ ਨਾਮ ਤੁਹਾਡਾ, ਫੋਨ ਨੰਬਰ?
ਨਾਮ ਸਪਿੰਦਰ ਸਿੰਘ, ਫੋਨ ਨੰਬਰ ਹੈਗਾ ਅਠਾਸੀ ਬਹੱਤਰ ਬਾਹਠ ਚੁਰੰਜਾ ਤਰਾਸੀ, ਅਠਾਸੀ ਬਹੱਤਰ ਬਾਹਠ ਚੁਰੰਜਾ ਤਰਾਸੀ।
ਹਾਂਜੀ, ਚਲੋ ਠੀਕ ਆ, ਕਰੀ ਸ਼ੁਰੂ।
ਹਾਂਜੀ,
ਆ ਜਾਓ ਬਾਈ ਜੀ। ਸੂਈ ਹੈ ਜੀ ਇਹ?
ਇਹ ਸੂਈ ਹੋਈ ਹੈ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਹੋ ਗਿਆ ਕੋਈ ਅੱਜ ਪੰਜਵਾਂ ਦਿਨ ਜੀ।
ਪੰਜਵਾਂ ਦਿਨ ਹੋ ਗਿਆ।
ਹਾਂਜੀ,
ਇਸ ਟਾਈਮ ਸਹੀ ਦੁੱਧ ਕਿੰਨਾ ਜੀ?
ਇਸ ਟਾਈਮ ਜਿਹੜਾ ਦਸ ਕਿਲੋ ਬੌਲਾ ਸਟਾਰਟਿੰਗ ਆ।
ਦਸ ਕਿਲੋ ਬੋਲਾ ਹੀ ਆ।
ਹਾਂਜੀ, ਬੌਲਾ ਹੀ ਆ, ਕੋਈ ਦੁੱਧ ਬਾਰਾਂ ਕਰ ਜੇ ਪੰਦਰਾਂ ਕਰ ਜੇ, ਆਪਾਂ ਗਰੰਟੀ ਨਹੀਂ ਦੇਣੀ, ਅਗਲੇ ਦੀ ਸੇਵਾ ਜੀ।
ਠੀਕ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਦੂਜੇ ਸੂਏ ਸੂਈ ਆ, ਨਾਲ ਕੱਟੀ ਆ।
ਕੱਟੀ ਆ ਗਈ ਆ।
ਹਾਂਜੀ, ਨਾੜੂਆ ਦੇਖੋ ਨਾਲ।
ਅੱਛਾ, ਕੱਟੀ ਪਿੱਛੇ ਬਹੁਤ ਜੈਡ ਬਲੈਕ ਆ ਗਿਆ ਨਾ।
ਹਾਂਜੀ ਹਾਂ, ਨਾੜੂਆ ਨਾਲ ਆ ਦੇਖੋ ਜੀ।
ਤੇ ਮੈਂ ਨਾ ਫਿਰ ਤੁਹਾਨੂੰ ਪਤਾ ਪਲੀ ਪੂਰੀ ਆ। ਤੇ ਖੋਲੋ ਜੀ ਫਿਰ।
ਫੁੱਲ ਫੁੱਲ ਵੱਡੀ ਸਾਈਜ਼ ਹੈ ਜੀ।
ਲਓ ਜੀ, ਹਾਂਜੀ ਹਾਂਜੀ, ਖੋਲੋ ਜੀ, ਖੋਲੋ।
ਖੋਲੋ ਖੋਲੋ ਜੀ।
ਤੇ ਲਓ ਜੀ ਵੇਖੋ ਪੂਰੀ ਪਲੀ ਹੋਈ ਆ, ਸੋਹਣੀ ਝੋਟੀ ਆ। ਆ ਜਾ।
ਇਹ ਜੀਪ 'ਚ ਜਾਣੀ ਹੈ ਜੀ, ਇਹ ਜੀਪ ਵਿੱਚ ਜਾਣੀ ਹੈ, ਹਾਥੀ 'ਚ ਨਹੀਂ ਜਾਣੀ।
ਹਾਂਜੀ ਜੀ, ਵੇ ਵਾਕ ਬਸ ਬਸ ਜੀ ਬਸ।
ਵੱਡੀ ਗੱਡੀ ਜਾਣੀ ਹੈ, ਕੋਈ ਘੱਟੋ ਘੱਟ ਨੌ ਨੌ ਤੋਂ ਅੱਠ ਕੁਇੰਟਲ ਵਜਨ ਹੋਊਗਾ ਜੀ ਇਸ ਟਾਈਮ।
ਨਹੀਂ ਬਹੁਤ ਮੈਂ ਚੰਗੀ ਹੈ। ਹਾਂ ਤੇ ਬਾਈ ਜੀ ਚਵਾ ਚੂ ਬਿਲਕੁਲ ਵਧੀਆ ਜੀ।
ਪੂਰਾ ਵਧੀਆ ਜੀ, ਟੌਪ ਆ ਜੀ।
ਨਹੀਂ ਚੰਗੀ ਫਿਰ ਐ ਉਹ ਗੱਲ ਸਹੀ ਹੈ, ਮੱਖੀ ਤਿਲਕਦੀ ਹੈ ਜੀ।
ਦੁੱਧ ਕੋਈ ਅਗਲੇ ਦੀ ਸੇਵਾ ਬਾਰਾਂ ਕਰ ਜੇ ਪੰਦਰਾਂ ਕਰ ਜੇ, ਆਪਾਂ ਗਰੰਟੀ ਨਹੀਂ ਦਿੰਦੇ।
ਆਪਾਂ ਆਪਾਂ ਇੱਧਰੋਂ ਲਈਏ ਜੀ।
ਹਾਂਜੀ, ਇੱਧਰੋਂ ਹੀ ਲਈ ਆ ਆਪਣੀ ਜੀ।
ਠੀਕ ਆ,
ਤੇ ਇਸ ਟਾਈਮ ਦਸ ਕਿਲੋ ਬੌਲਾ ਲਾ ਮੰਨ ਲਓ ਕੋਈ।
ਦਸ ਕਿਲੋ ਬੋਲਾ ਹੀ ਹੈ ਹਨਾ ਜੀ।
ਬੌਲੇ ਤੋਂ ਸਾਫ ਆ ਜਾਣੀ ਥੋੜਾ ਜਿਹਾ।
ਹਾਂ ਨਹੀਂ ਫਿਰ ਤਾਂ ਵਧੂਗੀ ਜੀ ਅਜੇ, ਨਾੜੂਆ ਨਾਲ ਆ ਹਜੇ। ਕੱਟੀ ਪਿੱਛੇ ਬਹੁਤ ਸੋਹਣੀ ਆ ਗਿਆ ਆ, ਨਾੜੂ ਨਾਲ ਦਿਖੀ ਜਾਂਦੇ, ਪਤਾ ਲੱਗੀ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂ, ਬੰਦ ਬੰਦ ਬਾਈ ਜੀ ਬੰਦ, ਆ ਜਾਓ।
ਬੰਦ ਬੰਦ।
ਹਾਂਜੀ ਫਿਰ
ਦੇਖੋ ਜੀ, ਇਦਾਂ ਦੀ ਮੱਝ ਦਾ ਮੁੱਲ ਤਾਂ ਮੰਡੀ 'ਚ ਦੋ ਲੱਖ ਵੀ ਹੁੰਦਾ, ਸਵਾ ਦੋ ਵੀ ਕਰਦੇ ਆ, ਪਰ ਆਪਾਂ ਨੇ ਨਹੀਂ ਕਰਨਾ, ਠੀਕ ਹੈ ਜੀ।
ਜਾ ਕੇ ਪਤਾ ਹੀ। ਹਾਂਜੀ ਹਾਂਜੀ
ਮੁੱਲ ਕੋਈ ਡੇਢ ਨਹੀਂ ਕਰਨਾ, ਮੱਝ ਡੇਢ ਦੀ ਵੀ ਵਿਕਦੀ ਆ।
ਹਾਂਜੀ ਹਾਂਜੀ।
ਮੁੱਲ ਇੱਕ ਚਾਲੀ ਹੈ ਜੀ, ਇੱਕ ਤੀਹ ਦੀ ਦੇ ਦਈਏ ਜੀ।
ਬਸ ਜਾਇਜ਼ ਹੀ ਕਰੀਏ ਆਪਾਂ, ਬਸ ਉਹੀ ਪੈਣ ਪੰਜਾਹ ਮਿੰਟ ਐ ਕੀ ਕੋਈ ਪੰਤਾਲੀ ਮਿੰਟ ਦੇ ਨਹੀਂ।
ਅੱਛਾ ਜੀ, ਅੱਛਾ ਜੀ, ਇੱਕ ਪੱਚੀ ਦੇ ਦਾਂਗੇ ਜੀ, ਵਿੱਚੋਂ ਛੋੜ ਕਰ ਦਾਂਗੇ, ਠੀਕ ਹੈ ਜੀ।
ਠੀਕ ਆ, ਚਲੋ ਠੀਕ, ਨਹੀਂ ਠੀਕ ਆ,
ਦੋ ਹਜ਼ਾਰ ਛੋੜ, ਇੱਕ ਤੇਈ ਦੀ, ਉਹਦੇ ਚੋਂ ਵੀ ਆਏ ਗਏ ਵੀਰ ਦਾ ਮਾਣ ਤਾਣ ਹੋਊਗਾ।
ਬਿਲਕੁਲ
ਇਹ ਰੇਟ ਫਿਕਸ ਆ ਜੀ, ਕੋਈ ਇਹਦੇ ਚੋਂ ਹੁਣ ਕੋਈ ਉਹ ਨਾ ਕਰੇ ਜੀ, ਬਹੁਤਾ ਮਾਣ ਤਾਣ ਕਰਾਂਗੇ ਆਏ ਗਏ ਵੀਰ ਦਾ, ਠੀਕ ਹੈ ਜੀ।
ਬਿਲਕੁਲ ਮਾਨਤਾਨ ਕਰੇ ਨਹੀਂ, ਠੀਕ ਆ,
ਬਹੁਤਾ ਨਹੀਂ ਹੋਣਾ, ਇਹ ਜਾਇਜ਼ ਰੇਟ ਪਾਏ ਆਪਾਂ ਨੇ, ਸਿਰਫ ਛੋਟੀ ਛੋਟੀ ਕਮਾਈ ਕਰਕੇ, ਠੀਕ ਹੈ ਜੀ।
ਨਹੀਂ ਚਲੋ ਠੀਕ ਆ, ਬਿਲਕੁਲ ਜੀ।
ਵੱਡੀ ਮੱਝ ਆ ਪੂਰੀ, ਇਦਾਂ ਦੀ ਗੱਲ ਨਹੀਂ।
ਹਾਂਜੀ ਹਾਂਜੀ।
ਦੁੱਧ ਕੋਈ ਨਹੀਂ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਆਰਾਮ ਨਾਲ ਕੱਢੀ ਜਾਣਾ, ਕੀ ਪਤਾ ਪੰਦਰਾਂ ਕੱਢ ਜੇ, ਪਰ ਆਪਾਂ ਕਹਿੰਦੇ ਨਹੀਂ, ਜੋ ਅੱਜ ਹਾਜ਼ਰ ਆਪਾਂ ਉਹੀ ਕਹਿਣਾ ਹੈ।
ਬਾਹਰ ਘੜੀ ਜਾਣਾ ਘੜ ਜੀ, ਬਿਲਕੁਲ, ਬਸ ਬਸ ਸਹੀ ਹੈ, ਬਿਲਕੁਲ ਸਹੀ ਹੈ। ਠੀਕ, ਆ ਜਾਓ ਇੱਧਰ। ਚਲੋ ਆਹ ਹੈ ਜੀ, ਇਹ ਗੱਭਣਾ ਅੱਛਾ ਤਿਆਰ ਆ।
ਇਹ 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 ਤਿਆਰ ਹੈ ਜੀ, ਇਹ ਦੇਖ ਲਓ ਜੀ, ਬਸ ਇਹ ਅੱਜ ਸੂਵੇ, ਕੱਲ੍ਹ ਸੂਵੇ।
ਹਾਂ ਇਹ ਤਿਆਰ ਆ ਨਾ ਜੀ।
ਇਹ ਵੀ ਇਹ ਵੀ ਇਹ ਵੀ ਇਹ ਵੀ ਮੱਝ ਵੱਡੀ, ਇਹ ਲਾ ਲਓ ਕੋਈ ਤੀਜਾ ਹੋਊਗੀ,
ਇਹ ਵੀ ਦੂਜਾ ਸੂਆ ਜੀ, ਤੀਜਾ ਲਾ ਲਓ ਹਨਾ। ਹਾਂ ਨਹੀਂ ਝੋਟੀ ਵੀ ਸੋਹਣੀ
ਠੀਕ ਹੈ ਜੀ।
ਆਪੂ। ਹਾਂ ਨਹੀਂ ਚੰਗੀ ਚੰਗੀ ਹੈ ਝੋਟੀ। ਠੀਕ ਹੈ, ਇਹ ਵੀ ਖੋਲੋ।
ਖੋਲੋ ਜੀ,
ਇਹ ਵੱਡੀ ਮੱਝ ਪੂਰੀ ਜੀ, ਬਿਲਕੁਲ।
ਵੱਡੀ ਮੱਝ ਆ ਜੀ, ਦੋਨੋਂ ਮੱਝਾਂ ਵੱਡੀਆਂ ਫੁੱਲ ਸਾਈਜ਼।
ਤੇ ਲੋ ਜੀ ਇਹ ਵੀ ਦੇਖੋ, ਮੈਂ ਵੀ ਬਹੁਤ ਚੰਗੀ ਤੇ ਵੱਡੀ ਮੱਝ ਪੂਰੀ, ਦੁੱਧ ਵਾਲੀਆਂ ਮਈਆਂ ਦੋਵੇਂ ਤੇ ਪਲੀਆਂ ਪੂਰੀਆਂ।
ਹਾਂਜੀ ਹਾਂਜੀ,
ਵਾਹ, ਲੈ ਜਾਓ ਬਾਈ ਜੀ ਦੋ ਚਾਰ ਦਿਨ ਹਜੇ।
ਹਾਂਜੀ, ਆ ਲੈ ਜਾਣਾ।
ਹੂੰ
ਬਸ ਇਹ ਲੈ ਵੀ ਸਕਦੀ ਹੈ ਜੀ, ਨਹੀਂ ਤੇ ਗੱਡੀ ਚੜ੍ਹ ਗਈ ਤਾਂ ਨਹੀਂ ਸੂ ਵੀ ਪੈਣਾ, ਮੰਨ ਕੇ ਚਲੋ ਤਿਆਰ ਹੈ ਜੀ, ਬਸ ਹੁਣ ਜ਼ਿਆਦਾ ਟਾਈਮ ਨਹੀਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਯਾਰ, ਇਹਦਾ ਕੋਈ ਪਤਾ ਨਹੀਂ, ਵੀਡੀਓ ਪਹਿਲੇ ਪਹਿਲੇ ਸੂ ਵੀ ਸਕਦੀ ਆ, ਇਹ ਨਹੀਂ ਗੱਲ ਕੀ।
ਹਾਂਜੀ, ਇਹ ਨਹੀਂ ਪਤਾ ਜੀ, ਬੰਦ ਹੋ ਜੀ।
ਹਾਂ ਬੰਦ ਬੰਦ ਜੀ ਬੰਦ। ਠੀਕ ਆ। ਹਾਂਜੀ
ਦੇਖੋ ਜੀ, ਇਹ ਤਾਂ ਮੱਝ ਸੂਪਾਂ ਦੀ ਫਿਰ ਤਾਂ ਚਲੋ ਫਰਕ ਪੈ ਜਾਣਾ ਦੇਖੋ, ਠੀਕ ਹੈ ਜੀ।
ਹਾਂ ਹਾਂ ਹਾਂ
ਹੁਣ ਸੂਈ ਨਹੀਂ, ਆਪਾਂ ਅਗਲੇ ਨੂੰ ਛੱਡ ਦੇਣਾ ਇਹਦਾ, ਠੀਕ ਹੈ ਜੀ।
ਹਾਂਜੀ।
ਜਾਇਜ਼ ਹੀ ਦੇਣੀ ਆ, ਮੁੱਲ ਇੱਕ ਪੰਜ, ਠੀਕ ਹੈ ਜੀ।
ਹੂੰ
ਲੱਖ ਦੀ ਦੇ ਦਈਏ ਜੀ,
ਜੈ ਜੀ ਚੱਲਣ ਦੋ।
ਚਲੋ ਪਚਾਨਵੇਂ ਦੀ ਜਾਣ ਦੋ, ਠੀਕ ਹੈ ਜੀ।
ਚਲੋ ਠੀਕ ਹੈ,
ਚਲੋ ਨੱਬੇ ਦੀ ਜਾਣ ਦੋ, ਠੀਕ ਹੈ ਜੀ।
ਨੱਬੇ ਦੀ ਨਹੀਂ ਠੀਕ ਹੈ ਫਿਰ, ਠੀਕ ਜੈ ਜੈ।
ਉਹਦੇ ਚ ਵੀ ਦੋ ਹਜ਼ਾਰ ਛੋੜ, ਅਠਾਸੀ ਹਜ਼ਾਰ ਦੀ, ਠੀਕ ਹੈ ਜੀ। ਇਹ ਰੇਟ ਆ ਜਿਹੜੇ ਹੁਣ ਫਿਕਸ ਹੋਣਗੇ, ਜਿਹਦੇ ਕੋਈ ਮਾੜਾ ਮੋਟਾ ਹੋਊਗਾ ਮਾਣ ਤਾਣ ਆਏਗਾ ਵੀਰ ਦਾ ਛੋੜ ਹੋਊਗੀ ਜ਼ਰੂਰ, ਕੋਈ ਜ਼ਿਆਦਾ ਨਾ ਮੇਰਾ ਵੀਰ ਕਰੇ, ਠੀਕ ਹੈ ਜੀ।
ਹਾਂਜੀ ਹਾਂਜੀ ਨਹੀਂ ਠੀਕ ਹੈ,
ਮੱਝ ਇਹ ਦੱਸਦੀ ਆ ਵੀ ਬਾਰਾਂ ਤੇਰਾਂ ਲੀਟਰ ਦੁੱਧ ਚਵਾਊਗੀ, ਠੀਕ ਹੈ ਜੀ।
ਕਰ ਜੀ ਕਰ ਜੂ ਬਿਲਕੁਲ ਜੀ। ਨਹੀਂ ਮੈਂ ਚੰਗੀ ਹੈ।
ਹਾਂ, ਕੋਈ ਦਸ ਕਿਲੋ ਦੀ ਗਾਰੰਟੀ ਤੇ ਲੈ ਜਾ, ਦੁੱਧ ਬਾਰਾਂ ਤੇਰਾਂ ਦੇਣਾ, ਠੋਸ ਲੇਵੇ ਦੀ ਹੈ, ਧੱਕ ਅੰਦਰ ਰੱਖ ਲਈ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ।
ਦੇਖ ਲਓ ਜੀ। ਹਾਂਜੀ, ਅਠਾਸੀ ਹਜ਼ਾਰ ਦੀ ਦੇ ਦਾਂਗੇ ਜੀ, ਉਹਦੇ ਚੋਂ ਵੀ ਛੋੜ ਕਰ ਦਾਂਗੇ, ਠੀਕ ਹੈ ਜੀ।
ਇਹ ਦੇਖੀ ਜਾਂਦੇ ਬਾਈ ਜੀ, ਮੈਂ ਦੁੱਧ ਦੁੱਧ ਅਠਾਸੀ ਹਜ਼ਾਰ ਦੇ ਛੋੜ ਕਰ ਦੇ।
ਹਾਂਜੀ,
ਚਲੋ ਆ ਜਾਓ। ਇਹ ਜੀ
ਇਹ ਸੂਈ ਹੋਈ ਹੈ ਜੀ, ਇਹ ਸੂਈ ਹੋਈ ਹੈ।
ਠੀਕ ਆ ਬਾਈ ਜੀ, ਕਿੰਨਾ ਦੁੱਧ ਆ ਥੱਲੇ?
ਹਾਂਜੀ, ਇਹਦੇ ਹੇਠ ਕੋਈ ਇਸ ਟਾਈਮ ਮੰਨ ਕੇ ਚਲੋ ਦੁੱਧ ਗਿਆਰਾਂ ਹੋਊਗਾ,
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਦੁੱਧ ਗਿਆਰਾਂ ਹੋਊਗਾ, ਪਰ ਆਪਾਂ ਨੇ ਦਸ ਦੀ ਗਾਰੰਟੀ ਤੇ ਦੇਣੀ ਹੈ ਜੀ, ਠੀਕ ਹੈ ਜੀ।
ਹਾਂਜੀ। ਅੱਛਾ ਅੱਛਾ, ਕਮੜੇ ਪੂਛ ਚੱਕੋ ਜੀ।
ਹਾਂਜੀ ਹਾਂਜੀ
ਦਸ ਕਿਲੋ ਗਰੰਟੀ ਦੇਣੀ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਦੁੱਧ ਗਿਆਰਾਂ ਕਿਲੋ ਵੀ ਹੋ ਸਕਦਾ। ਚੁਆ ਚੂ ਇਧਰ ਵਧੀਆ ਬਿਲਕੁਲ।
ਚਵਾ ਇਹਦਾ ਜੀ ਇਦਾਂ ਗੱਲ ਵੀ ਜਿਹੜਾ ਆਹ ਥਣਾ ਜੀ ਬਹਿਣੀ ਵਾਲਾ ਮੁਰਲਾ, ਇਹ ਥੋੜੀ ਭੂਰ ਮਾਰਦੀ ਆ, ਥੋੜੀ ਭੂਰ ਮਾਰਦੀ ਆ, ਆਪਾਂ ਦੱਸ ਕੇ ਦੇਣੀ ਆ, ਝੂਠ ਨਹੀਂ ਬੋਲਣਾ।
ਹਾਂਜੀ। ਅੱਛਾ ਠੀਕ ਆ ਠੀਕ ਆ।
ਪਰੇ ਹੋ ਜਾਓ ਤੁਸੀਂ ਪਰਲੇ।
ਇਹ ਇਧਰ ਆ ਜਾਓ ਬਾਈ ਜੀ, ਇਧਰ ਆ ਜਾਓ, ਇਧਰ ਆ ਜਾਓ। ਨਹੀਂ ਠੀਕ ਹੈ ਠੀਕ ਹੈ, ਚੰਗੀ ਲੈ ਵੀ ਵਾਲੀ
ਲਓ ਜੀ, ਠੀਕ ਹੈ ਜੀ।
ਨਹੀਂ, ਲੰਬੇ ਵਾਲਾ ਕੰਮ ਨਹੀਂ ਕਰਨਾ।
ਥੋੜੀ ਜਿਹੀ ਬਹਿਣੀ ਵਾਲਾ ਥਾਣੇ ਮਾਮੂਲੀ ਜੀ ਭੂਰ ਆ, ਕੋਈ ਜ਼ਿਆਦਾ ਨਹੀਂ, ਜੇ ਥੱਲੇ ਘੁੱਟਦੇ ਆ ਫੇਰ ਨਹੀਂ, ਆਪਾਂ ਦੱਸ ਕੇ ਦੇਣੀ ਆ।
ਪੂਰਾ। ਠੀਕ ਆ, ਹੁਣ ਦਸ ਕਿਲੋ ਪੱਕਾ ਹੀ ਆ।
ਦੁੱਧ ਦਸ ਕਿਲੋ ਪੱਕਾ, ਪੰਦਰਾਂ ਦਿਨ ਦਾ ਸੂਆ ਹੈ, ਉਹ ਨਾਲ ਕੱਟਾ ਜੀ, ਠੀਕ ਹੈ, ਖੋਲ ਦੋ ਜੀ।
ਹਾਂ ਖੋਲੋ ਜੀ। ਲਓ ਜੀ, ਪੰਦਰਾਂ ਦਾ ਸੂਆ ਜੀ, ਦਸ ਕਿਲੋ ਪੱਕਾ ਹੀ ਆ।
ਹਾਂਜੀ, ਦੁੱਧ ਗਿਆਰਾਂ ਹੋਊਗਾ, ਦਸ ਕਹਿ ਕੇ ਦੇਣੀ ਆ।
ਤੇ ਝੋਟੀ ਵੇਖ ਹੁਣ ਜੇ ਲੇਵੇ ਹਿਸਾਬ ਨਾਲ ਲਾਈਏ ਤਾਂ ਫਿਰ। ਹਾਂਜੀ
ਹਾਂਜੀ,
ਹਾਂ, ਉਹ ਬੱਚਾ ਜੀ ਕਿਹੜਾ ਜੀ ਇਹਦਾ?
ਕੋਈ ਰੱਖਣਾ ਨਹੀਂ। ਕੱਟਾ ਜੀ, ਕੱਟਾ ਉਹ ਪਰਲਾ।
ਅੱਛਾ, ਕੱਟਾ, ਪਰਲਾ ਕੱਟਾ।
ਹਾਂਜੀ ਹਾਂਜੀ ਹਾਂਜੀ
ਆਹ ਵੇਖੋ ਜੀ, ਆਹ ਦੇਖੋ, ਤਾਜ਼ਾ ਸੂਆ ਬਿਲਕੁਲ, ਦਸ ਪੰਦਰਾਂ ਦਿਨ ਹੋ ਗਏ ਆ।
ਹਾਂਜੀ।
ਠੀਕ ਆ, ਮੈਂ ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ। ਬਿਲਕੁਲ ਠੀਕ ਆ, ਲੈ ਲੈ ਚਲੋ ਜੀ, ਲੈ ਚਲੋ।
ਬੰਨ ਲਓ ਜੀ।
ਐ ਚਵਾਈ ਪੋਲੀ ਹੈ ਜੀ।
ਚਵਾਈ ਬੋਲੀ ਜੀ, ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਹਾਂ ਬੱਚਾ ਲਾ ਕੇ।
ਕੋਈ ਨਹੀਂ, ਮਾਰ ਲਓ, ਮਾਰ ਲਓ ਫਿਰ।
ਹਾਂ,
ਲਓ ਬੱਚਾ। ਮੇਲਾ ਫਿਰ ਕਦੋਂ ਆਊਗਾ ਫਤਿਹ ਫਤਿਹਗੜ੍ਹ ਸਾਹਿਬ ਦਾ ਜੀ?
ਫਤਿਹਗੜ੍ਹ ਸਾਹਿਬ ਮੇਲਾ ਆਊਗਾ ਜੀ ਹੁਣ ਦਸੰਬਰ ਚ ਜੀ।
ਦਸੰਬਰ ਦੇ ਨਾ ਜੀ।
ਹਾਂਜੀ, ਕੋਈ ਪੱਚੀ ਛੱਬੀ ਸਤਾਈ
ਇਹ ਸੌ ਸੌ ਕਿਲੋਮੀਟਰ ਤੇ ਡੰਗਰ ਮਿਲਦਾ ਜੀ।
ਹਾਂ, ਬਹੁਤ ਜੀ, ਬਹੁਤ
ਸਤਾਈ ਤਰੀਕ ਦਾ ਹੋਊਗਾ।
ਪੈਟਰੋਲ ਬਹੁਤ ਫੁੱਕਦੇ ਜੀ ਅਸੀਂ।
ਹੈ ਜੀ।
ਉਹ ਪੈਟਰੋਲ ਬਹੁਤ ਫੁੱਕ ਜਾਂਦਾ, ਸੌ ਸੌ ਕਿਲੋਮੀਟਰ ਦੇ ਡੰਗਰ ਮਿਲਦਾ।
ਉਹ ਬਾਲਟੀ ਚੱਕ ਕੇ ਲਿਆਓ, ਬਾਲਟੀ ਇੱਥੋਂ।
ਹਾਂ, ਇਹ ਤਾਂ ਫਿਰ ਹੈਗਾ ਜੀ।
ਹਾਂ,
ਗਾਂ ਨਹੀਂ ਲਿਆਇਆ ਕੀ ਫਿਰ ਜੀ?
ਗਾਇਆ ਹੈਗੀਆਂ ਜੀ, ਮੰਡੀ ਵੇਚਤੀਆਂ ਜੀ।
ਅੱਛਾ, ਠੀਕ ਆ।
ਹਾਂਜੀ, ਮੰਡੀ ਪਾ ਦੀਆਂ ਜੀ।
ਮੰਡੀ ਫਿਰ ਜ਼ਿਆਦਾ ਨਗਦੀ ਜਾਂਦਾ ਭਾਈ ਜੀ, ਉਧਾਰ ਵੀ ਕਰ ਲੈਂਦੇ ਆ?
ਹਾਂਜੀ, ਨਹੀਂ ਨਹੀਂ, ਮੰਡੀ ਤੇ ਨਗਦ ਆ ਜੀ।
ਨਗਦ ਬਿਲਕੁਲ। ਹਾਂ,
ਨਗਦ ਨਗਦ ਲਈ ਤਾਂ ਜੀ, ਨਗਦੇ ਵੇਚੀ ਤਾਂ ਲਈ ਤਾਂ ਪਿੰਡਾਂ ਚੋਂ, ਵੇਚੀ ਤਾਂ ਮੰਡੀ ਚੋਂ।
ਇਹ ਦਾ ਤਾਂ ਕਰਦੇ ਜੀ ਭੋਲਾ।
ਹੂੰ ਹੂੰ ਬਿਲਕੁਲ ਜੀ।
ਲੈਂਦੇ ਪਿੰਡਾਂ ਚੋਂ ਆ ਜੀ ਆਪਾਂ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਮੰਡੀ ਚੋਂ ਨਹੀਂ ਲੈਂਦੇ, ਉਹ ਮੰਡੀ ਚੋਂ ਹੇਰਾ ਫੇਰੀ ਬਾਹ।
ਲੈ ਕੇ ਪਿੰਡਾਂ ਤੋਂ ਫਿਰ ਵੇਚ ਕੇ ਮੰਡੀ ਜਾਣਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਮੈਂ ਲੰਬੇ ਵਾਲਾ ਕੰਮ ਤਾਂ ਡੰਗਰ ਦਾ ਕਰਨਾ ਨਹੀਂ।
ਨਹੀਂ, ਉਹ ਚਾਹੀਦਾ ਭਾਜੀ, ਫਿਰ ਤੁਹਾਨੂੰ ਪਤਾ ਆਨਲਾਈਨ ਕੰਮ ਆ ਨਾ, ਫਿਰ ਹੀ
ਹੂੰ ਹਾਂ,
ਹਾਂਜੀ।
ਚੱਲਦਾ, ਸਾਫ ਸੁਥਰਾ ਕੰਮ ਹੀ ਚੱਲਦਾ ਜੀ।
ਹੁਣ ਅੱਗੇ ਠੱਕਾ ਠੱਕ ਵਿਕੇ ਕਿ ਨਾ ਤਾਂ ਤੁਸੀਂ ਪਹਿਲਾਂ ਕਰਵਾ ਕੇ ਗਏ ਆ।
ਹਾਂ ਹਾਂ, ਅੱਗੇ ਠੱਗ ਠੱਗ ਗਈਆਂ।
ਹੂੰ
ਦੇਖੋ ਜੀ, ਗੱਲ ਦੱਸਣੀ ਹੈ, ਸੱਚ, ਝੂਠ ਨਹੀਂ ਬੋਲਣਾ, ਠੀਕ ਹੈ ਜੀ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੀ।
ਹਾਂਜੀ, ਝੂਠ ਨਹੀਂ ਬੋਲਣਾ ਜੋ ਗੱਲ ਹੈ, ਕਿਉਂਕਿ ਆਨਲਾਈਨ ਜਾਣਾ ਮਾਲ ਦੋ ਸੌ ਢਾਈ ਸੌ ਕਿਲੋਮੀਟਰ ਬੰਦੇ ਨੇ ਵਿਸ਼ਵਾਸ ਤੇ ਮੰਗਾਉਣਾ ਜੀ।
ਹਾਂਜੀ, ਬਸ ਜੀ, ਬਸ ਬਸ ਬਸ, ਬਿਲਕੁਲ।
ਠੀਕ ਹੈ ਜੀ, ਸੱਚ ਬੋਲ ਕੇ ਜਾਣਾ। ਕਿਸੇ ਵੀਰ ਨੇ ਆਉਣਾ ਵੀ ਗੱਡੀ 'ਚ ਤੇਲ ਫੂਕ ਕੇ ਕੋ ਆਇਆ ਜੀ, ਗਲਤ ਨਿਕਲੇ ਗੱਲ ਮਾੜੀ ਹੈ ਉਹਦੇ ਵਾਸਤੇ।
ਹੂੰ ਹੂੰ ਮਾੜੀ ਬਿਲ ਇਹ ਤਾਂ ਬਿਲਕੁਲ ਹੈਗਾ ਜੀ।
ਆਪਾਂ ਜੋ ਦੱਸਣਾ ਸੱਚ ਦੱਸਣਾ, ਠੀਕ ਹੈ ਜੀ। ਹਾਂਜੀ, ਆਹ ਦੇਖੋ, ਇਹ ਮਰਲੇ ਥਾਣੇ ਚ ਬਾਈ ਜੀ। ਠੀਕ ਹੈ ਜੀ।
ਹਾਂ, ਚੱਕ ਲਓ ਮਾੜਾ ਪੂਛ ਫੜ ਲਓ।
ਆਹ ਦੇਖੋ ਜੀ, ਇਹ ਜੇ ਤਾਂ ਇਹਨੂੰ ਆਪਾਂ ਘੁੱਟ ਲੈਂਦੇ ਥਣ ਨੂੰ, ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ। ਨਹੀਂ ਮਾਰਦੀ ਭੂਤ ਥੋੜੀ।
ਆਹ ਦੇਖੋ, ਜੇ ਤਾਂ ਇੱਕ ਘੁੱਟਦੇ ਆ ਫੇਰ ਨਹੀਂ, ਠੀਕ ਹੈ ਜੀ।
ਹਾਂ, ਹੂੰ, ਬਿਲ ਬਿਲਕੁਲ ਜੀ।
ਜੇ ਉੱਪਰੋਂ ਮਾਰਾਂਗੇ ਤਾਂ ਮਾੜੀ ਮੋਟੀ, ਠੀਕ ਹੈ ਜੀ। ਇਹ ਚੀਜ਼ ਆਪਾਂ ਦੱਸ ਕੇ ਦੇਣੀ ਹੈ,
ਨਹੀਂ, ਠੀਕ ਹੈ ਜੀ।
ਠੀਕ ਹੈ ਜੀ।
ਹੂੰ,
ਮੋਟਰ ਹੈ ਜੀ, ਮੋਟਰ।
ਹੱਕ ਵੀ ਬਣਦਾ ਬਾਈ ਜੀ ਦੱਸਣ ਦਾ ਜੀ।
ਹਾਂਜੀ, ਲਓ ਜੀ, ਇਹ ਥੱਲੇ ਘੁੱਟਦੇ ਆ ਫੇਰ ਨਹੀਂ ਜੀ, ਐ ਮਾੜਾ ਮੋਟਾ ਉੱਨੀ
ਹਾਂਜੀ ਹਾਂਜੀ,
ਹੁਣ ਤਾਂ ਪੋਲੀ ਹੈ ਜੀ ਤਾਰ
ਉੱਨੀ ਉੱਨੀ ਵੀਹ ਦਾ ਹੀ ਹੈ। ਲਓ ਜੀ, ਠੀਕ ਹੈ ਜੀ।
ਨਹੀਂ ਠੀਕ ਹੈ, ਠੀਕ ਹੈ।
ਤਾਰ ਪੋਲੀ ਆ।
ਹਾਂਜੀ ਫਿਰ।
ਦੇਖੋ ਜੀ, ਮੁੱਲ ਤਾਂ ਇਹਦਾ ਪਚਾਸੀ ਹੈ ਜੀ, ਮੱਝ ਪਚਾਸੀ ਦੀ ਵੀ ਵਿਕਦੀ ਤੀ, ਕਿਉਂਕਿ ਇਹ ਆਪਾਂ ਦੱਸਣਾ ਹੈ ਕਿਉਂ ਨੁਕਸਾ।
ਹੂੰ ਹੂੰ ਬਿਲਕੁਲ,
ਠੀਕ ਹੈ ਜੀ, ਅੱਸੀ ਦੇ ਦਈਏ ਜੀ।
ਇੱਕੋ ਹੀ ਗੱਲ, ਛੋੜ ਹੀ ਹੋਣੀ ਬਸ ਪੰਜ ਸੌ।
ਹਾਂ ਨਾ ਛਿਹੱਤਰ ਹਜ਼ਾਰ ਦੀ, ਉਹਦੇ 'ਚੋਂ ਛੋਟ ਕਰ ਦਾਂਗੇ, ਕਿਉਂਕਿ ਹੁਣ ਮੇਰਾ ਵੀਰ ਇਹਦੇ 'ਚ ਕੋਈ ਹੋਰ ਬਹੁਤੇ ਨਾ ਘਟਾਵੇ।
ਚਲੋ ਠੀਕ ਆ। ਨਹੀਂ ਬਿਲਕੁਲ ਠੀਕ ਆ, ਜਾਇਜ਼ ਆ।
ਠੀਕ ਹੈ ਜੀ, ਆਪਾਂ ਨੇ ਜਿਹੜਾ ਗੱਲ ਤੇ ਹੁਣ ਪਹਿਲਾਂ ਹੀ ਪੰਜ ਹਜ਼ਾਰ ਘਟਾਤਾ।
ਨਾ ਬਿਲਕੁਲ ਠੀਕ ਆ, ਬਿਲਕੁਲ ਜੀ, ਜਾਇਜ਼ ਆ, ਜਾਇਜ਼ ਆ।
ਠੀਕ ਹੈ ਜੀ, ਇਹਦੀ ਵੀ ਮਾਰਦੇ ਧਾਰਨ ਸਾਰੀ
ਹਾਂ ਮਾਰ ਲਓ, ਮਾਰ ਲਓ, ਕੋਈ ਮਾਰੋ ਮਾਰੋ, ਕੋਈ ਨਹੀਂ। ਆਪਾਂ ਆਏ ਤੁਹਾਡੇ ਲਈ ਆ ਜੀ, ਭਲਾ ਗੱਬਨ ਦੇ ਹੀ ਮਾਰ ਲਓ, ਕੋਈ ਚੱਕਰ ਨਹੀਂ।
ਹਾਂ ਜੀ ਹਾਂ।
ਗੱਪਣ ਤੇ ਤਾਂ ਪਤਾ ਜੀ
ਇਹ ਵੇਲ ਵੇਲ ਉਧਰ ਮੱਝ ਵਾਲੇ ਮਾਰ ਦਿੰਦੇ ਫਿਰ ਗੱਬਣ ਨੂੰ ਵੀ।
ਮਾਰ ਤਾਂ ਦਿੰਦੇ ਆ ਜੀ।
ਬਾਕੀ ਤੁਹਾਡੇ ਮਾਲ ਬੜਾ ਆਉਂਦਾ ਭਾਜੀ, ਮੰਡੀਆਂ ਬਹੁਤ ਲੈਂਦੇ, ਮਾਲ ਬੜਾ ਆਉਂਦਾ ਤੁਹਾਡੇ, ਹਨਾ ਜੀ?
ਹਾਂ ਜੀ, ਹਾਂ ਨਾ ਜੀ ਗੱਲ।
ਮਾਲ ਸਾਡੇ ਬਹੁਤ ਆਉਂਦਾ, ਸਾਡੇ ਸਾਰੇ ਪੰਜਾਬ ਚੋਂ ਮਾਲ ਆਉਂਦਾ ਜੀ।
ਹੂੰ ਸਾਰੇ ਪੰਜਾਬ ਦਾ ਆਉਂਦਾ।
ਹਾਂਜੀ
ਜਿਹਨੇ ਭਾਜੀ ਮੰਡੀ ਲਾਣੀ, ਉਹਨੇ ਮੰਡੀ ਲਾਣੀ ਹੈ ਹਨਾ,
ਹਾਂਜੀ,
ਹਾਂ ਹਾਂ ਜੀ,
ਉਹਨੇ ਕਹਾ ਤੁਹਾਨੂੰ ਪਤਾ ਵੀਡੀਓ ਦੀ ਚੱਸ ਨਹੀਂ ਰੱਖਣੀ।
ਸਾਡੇ ਉਰੇ ਦਸ ਦਸ ਮੈਸਾਂ ਪਾਉਣੇ ਜੀ ਇਕੱਠੇ ਬੰਦੇ, ਸਾਡੇ ਦਸ ਦਸ ਮੱਝਾਂ ਇਕੱਠੀਆਂ ਪਾਉਣੇ ਜੀ ਬੰਦੇ, ਅਸੀਂ ਵੀ ਤਿੰਨ ਤਿੰਨ ਚਾਰ ਚਾਰ ਛੱਡਦੇ ਹਾਂ।
ਹਾਂਜੀ। ਹੂੰ
ਹਾਂਜੀ, ਆਹ ਹੁਣ ਥੋੜ੍ਹਾ ਜਿਹਾ ਵੀਡੀਓ ਕਿ ਨਹੀਂ ਹੋ ਗਿਆ ਸਾਡਾ ਧਿਆਨ।
ਹੂੰ ਵੀਡੀਓ ਤੇ ਚੱਲ ਇੰਨਾ ਜੀ ਸਾਰਾ ਤੁਹਾਨੂੰ ਪਤਾ ਕੈਸ਼ ਦਾ ਕੰਮ ਹੀ ਆ
ਹਾਂਜੀ, ਨਹੀਂ
ਹਾਂ ਜੀ ਹਾਂ,
ਕਿ ਜਿਹਨੇ ਲੈਣੀ ਉਹਨੇ ਹੀ ਆਣਾ, ਹਨਾ ਜੀ?
ਹੈ ਸਾਡਾ, ਹਾਂਜੀ ਹੈ ਮੰਡੀ 'ਚ ਵੀ ਕੈਸ਼ ਹੀ ਹੈ ਜੀ।
ਹਾਂ ਜੀ ਹਾਂ।
ਹਾਂਜੀ ਹਾਂਜੀ।
ਲਓ ਜੀ।
ਹਾਂਜੀ
ਤੇ ਚਲੋ ਫਿਰ ਐ ਨਾ ਫਿਰ ਲੱਗਦਾ ਜਾ ਫਿਰ ਵਿੱਚ ਧਾਰ ਵੀ ਕਰਨਾ ਪੈ ਜਾਂਦਾ ਜੀ।
ਹਾਂਜੀ ਹਾਂਜੀ,
ਹਾਂ, ਕਿਸੇ ਨਾ ਕਿਸੇ ਦਾ ਕਰਨਾ ਪੈਂਦਾ ਥੋੜ੍ਹਾ ਬਹੁਤਾ।
ਹੂੰ ਕਰਨਾ ਪੈਂਦਾ ਜੀ। ਹਾਂਜੀ। ਨਾੜਾ ਨੂੜਾ ਝੋਟੇ ਦੀ ਵਾਹ।
ਨਾੜਾ ਨੂੜਾ ਦੇਖੋ ਜੀ, ਆ ਕੇ ਲਿਆਓ ਕੈਮਰਾ ਲਿਆਓ ਨੇੜੇ, ਆ ਜਾਓ। ਆਹ ਦੇਖੋ ਜੀ ਨਾੜਾ ਹੈ, ਨਾੜਾ ਜੀ ਬਿਲਡਾ ਦੇਖੋ ਕਿੰਨਾ ਫਰਕ ਆ, ਦੇਖੋ
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਓਕੇ ਜੀ ਪੂਰੀ। ਇੱਧਰ ਮੂਹਰੇ ਦੇਖ ਲਓ, ਇੱਧਰ ਇੱਧਰ ਕਰੋ,
ਇਧਰ ਨੂੰ ਕਰ ਲਓ ਮਾੜਾ ਜਿਹਾ
ਆ ਚੱਕੋ ਕੱਪ ਚੱਕੋ ਪਰੇ ਹੋ ਜਾਓ, ਚਲੋ ਲਓ ਜੀ, ਦੇਖੋ ਜੀ।
ਨਾ ਬਸ ਠੀਕ ਆ,
ਠੀਕ ਹੈ ਜੀ,
ਇੱਥੇ ਪਿੱਛੇ ਕਰਕੇ ਲਓ।
ਹੁਣ ਰੱਖੋ, ਹੁਣ ਕਰੋ।
ਕੋਈ ਨੀ ਕੋਈ ਮਾਰ ਚੱਲ ਡਰਦੀ ਥੋੜਾ ਕੈਮਰੇ ਤੇ ਡਰਦੀ ਆ।
ਨਸਲ ਦੇ ਆ ਝੋਟੀ ਪੂਰੇ ਪਿਓਰ ਮੋਹਰਾ ਦੇ ਜੀ।
ਹਾਂ ਜੀ, ਥੋੜ੍ਹਾ
ਹਾਂਜੀ ਹਾਂਜੀ
ਹੂੰ ਤੈਨੂੰ ਮਾਰ ਲਓ, ਮਾਰ ਲਓ, ਕੋਈ ਉੱਥੇ ਜਾਣਾ ਟਿਕਾਣਾ ਨਹੀਂ।
ਹਾਂਜੀ ਹਾਂਜੀ ਦੇਖੋ ਜੀ ਮੋਟਰ ਦੇਖੋ, ਇੱਧਰ ਲਿਆਓ ਕੈਮਰਾ ਹੈ ਕਿ ਕਿੱਡੀ ਮੋਟੀ ਧਾਰ
ਮੈਂ ਠੀਕ ਆ,
ਦੇਖੋ ਜੀ।
ਨਹੀਂ ਠੀਕ ਹੈ ਜੀ,
ਠੀਕ ਹੈ ਜੀ, ਮੋਟਰ ਨਹੀਂ ਇੰਨੀ ਛੇਤੀ ਭਰਦੀ ਆ, ਦੇਖੋ
ਨਹੀਂ ਬਿਲਕੁਲ ਬਿਲਕੁਲ ਬਿਲਕੁਲ
ਦੇਖੋ ਜੀ, ਮੋਟਰ ਨਹੀਂ ਭਰਦੀ ਇੰਨੀ ਜਲਦੀ,
ਨਹੀਂ ਨਹੀਂ ਬਿਲਕੁਲ ਜੀ,
ਦੇਖੋ ਜੀ।
ਠੀਕ ਨਹੀਂ, ਬਹੁਤ ਬਹੁਤ ਸੋਹਣੀ ਜਮਾਈ,
ਠੀਕ ਹੈ ਜੀ, ਓਕੇ।
ਠੀਕ ਹੈ ਜੀ,
ਬਿਲਕੁਲ ਬਿਲਕੁਲ। ਚਲੋ ਇਹ ਤਾਂ ਹੁਣ ਗੱਲ ਹੋਈ ਨੇ ਜੀ, ਭੂਰ ਭਾਰ ਆਈ ਤੁਸੀਂ ਦੱਸਤੀ ਹੈ ਨਾ ਛਿੱਟਾਂ ਵਾਲਾ।
ਹਾਂ ਇਹ ਹਾਂਜੀ, ਇਹਦੀ ਇਹ ਪੂਰੀ ਤਸੱਲੀ ਹੈ ਜੀ ਮੱਝ ਦੀ। ਠੀਕ ਹੈ ਜੀ, ਹਾਂਜੀ ਬਸ ਠੀਕ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਚਲੋ ਹੋਰ ਜੀ ਆ ਜਾਓ ਫਿਰ, ਬਾਕੀ ਤੇ ਫਿਰ ਆਪਦਾ ਵੀ ਫਿਰ ਵੀ ਆ ਜਾਓ ਪੂਰੇ ਤਸੱਲੀ ਕਰ, ਹਨਾ ਭਾਜੀ?
ਹਾਂਜੀ, ਕੋਈ ਆਪਣੇ ਕਿਸੇ ਨੇ ਆਨਲਾਈਨ ਮੰਗਾਉਣੀ ਆਨਲਾਈਨ ਮੰਗਾ ਸਕਦਾ ਜੀ।
ਹੂੰ
ਠੀਕ ਹੈ ਜੀ, ਕਿਸੇ ਨੇ ਆ ਕੇ ਦੋ ਡੰਗ ਚਵਾਈ ਕਰਨੀ ਚਵਾਈ ਕਰ ਸਕਦਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਕਿਉਂਕਿ ਵੀਰ ਨੇ ਕਿਸੇ ਨੇ ਦੂਰੋਂ ਆਉਣਾ, ਸੱਚ ਦੱਸਣਾ ਜ਼ਰੂਰੀ ਆ।
ਚਲੋ, ਅੱਜ ਦੱਸਣਾ ਜ਼ਰੂਰੀ ਬਾਈ ਜੀ, ਜ਼ਰੂਰੀ, ਬਹੁਤ ਜ਼ਰੂਰੀ ਆ।
ਠੀਕ ਹੈ ਜੀ। ਹਾਂਜੀ, ਉਹ ਉਹ ਮੱਝ ਜਿਹੜੀ ਆਪਾਂ ਮੰਡੀ ਚਲਾ ਵੀ ਦਿੰਦੇ, ਚਲਾ ਵੀ ਦੇਣੀ ਤੀ ਆਪਾਂ ਨੇ, ਪਰ ਨਹੀਂ ਆਪਾਂ ਘਰੇ ਵੇਚਣੀ, ਦੱਸ ਕੇ ਦੇਣੀ।
ਹਾਂਜੀ। ਹੂੰ ਹਾਂ, ਇਹੀ ਤਾਂ ਬਾਈ ਜੀ ਸਿਫਤ ਆ, ਸਾਨੂੰ ਪਤਾ ਕਿੰਨੇ ਫੋਨ ਆਏ, ਬਹੁਤ ਸੱਚਾਈ ਦੇ ਕੰਮ ਕੰਮ ਵੀ ਬਾਈ ਵੀ ਤਾਂ ਹੀ ਚੱਲਦਾ ਜੋ ਸੱਚ ਬੋਲਾਂਗੇ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਚਲੋ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਸੀ ਬਹੱਤਰ ਬਾਹਠ ਚੁਰੰਜਾ ਤਿਰਾਸੀ।
ਹਾਂਜੀ, ਠੀਕ ਹੈ।
ਠੀਕ ਹੈ ਜੀ।
ਪਿੰਡ ਅਬਦੁੱਲਾਪੁਰ।
ਪਿੰਡ ਪਿੰਡ ਅਬਦੁੱਲਾਪੁਰ, ਤਹਿਸੀਲ ਬੱਸੀ ਪਠਾਣਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।